ਤਰਜ਼ਮਾਨੀ ਕਰੂਗੀ ਹਰ ਫਿਲਮ ਤੁਹਾਡੇ ਅਰਮਾਨਾ ਦੀ, ਤੁਸੀਂ ਫਿਕਰ ਨਾ ਕਰੋ ਹੁਣ ਨਹੀਂ ਟੁੱਟਦੀ ਜੋੜ੍ਹੀ ਮਾਨਾ ਦੀ।
ਆਏ ਕੀ ਬਾਤ ਹੈ, ਕੀ ਬਾਤ!
2 ਸਕਿੰਟਾਂ ਦੇ ਵਿੱਚ।
ਬਹੁਤ ਵੱਡੀ ਗੱਲ ਹੈ। ਨਹੀਂ ਫਿਰ ਇਸੇ ਕਰਕੇ ਤਾਂ ਫਿਰ Babbu Maan ਕਹਿੰਦੇ ਆ।
ਨਹੀਂ, ਸਾਡੀ ਯਾਰੀ ਕਦੇ ਵੀ ਨਹੀਂ ਸੀ ਟੁੱਟੀ। ਪ੍ਰੋਬਲਮ ਕੀ ਸੀ ਕਿ ਜਦੋਂ ਅਸੀਂ ਇਕੱਠੇ ਹੋਏ ਸੀ ਨਾ, ਉਹ ਜੋਸ਼ ਉਵੇਂ ਹੀ ਅੱਜ ਵੀ, ਪਰ ਪ੍ਰੋਬਲਮ ਇਹ ਸੀ ਵੀ ਉਦੋਂ ਸਾਨੂੰ ਇਹ ਨਹੀਂ ਸੀ ਪਤਾ ਬਈ ਸਿਆਣਾ ਕਿਹੜਾ ਤੇ ਖੱਚ ਕਿਹੜੀ ਹੈ। ਉਦੋਂ ਖੱਚ ਕਿਸਮ ਦੀ ਪ੍ਰਵਿਰਤੀ ਵਾਲੇ ਲੋਕ ਬਹੁਤ ਵਿੱਚ ਵੜ ਗਏ ਸੀ। ਤੋ ਉਸ ਵਕਤ ਅਲੱਗ ਹੋਣ ਦਾ ਇਹ ਫਾਇਦਾ ਹੋਇਆ ਕਿ ਸਾਨੂੰ ਸਬਕ ਵੀ ਮਿਲਿਆ। ਹਾਂ, ਇਸ ਚੀਜ਼ ਦੀ ਮਾਫੀ ਹੈ ਕਿ ਜੇ ਇਕੱਠੇ ਕੰਮ ਕਰਦੇ ਤਾਂ ਹੋਰ ਬਹੁਤ ਅੱਛੀਆਂ ਫਿਲਮਾਂ ਅਸੀਂ ਤੁਹਾਨੂੰ ਦੇ ਸਕਦੇ ਸੀ। ਪਰ ਹੁਣ ਤੁਹਾਡੇ ਨਾਲ ਵਾਅਦਾ ਕਿ ਚੰਗਾ ਹੀ ਕਰਾਂਗੇ, ਮਾੜਾ ਨਹੀਂ ਕਰਦੇ। ਕਿਸੇ ਵੀ ਉਲਾਰੂ ਤੇ ਛਲਾਰੂ ਕਿਸਮ ਦੀ ਕੋਈ ਵੀ ਫਿਲਮ ਨਹੀਂ ਕਰਾਂਗੇ, ਨਾ ਕਰਨੀ ਮਨਜ਼ੂਰ ਹੈ, ਚੰਗੀ ਕਰਾਂਗੇ ਜਿਹੜੀ ਸਾਡੀ ਮੜਕ ਤੇ ਰੜਕ ਦੀ ਗੱਲ ਕਰੂਗੀ।
ਜੀ, ਸਾਨੂੰ ਵੀ ਪੂਰੀ ਉਮੀਦ ਹੈ ਕਿ ਪੰਜਾਬੀ ਸਿਨੇਮੇ ਨੂੰ ਤੁਸੀਂ ਮਿਲ ਕੇ ਅੱਗੇ ਲੈ ਕੇ ਜਾਓਗੇ ਔਰ ਮੀਡੀਆ ਵੱਲੋਂ ਵੀ ਅਸੀਂ ਵਾਅਦਾ ਕਰਦੇ ਹਾਂ ਕਿ ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਕਿਉਂਕਿ ਚੰਗੇ ਸੁਭਾਅ ਨੂੰ, ਚੰਗੀ ਨੇਚਰ ਨੂੰ ਅੱਗੇ ਪਹੁੰਚਾਉਣਾ ਜਿੱਥੇ ਤੁਹਾਡੀ ਰਿਸਪੌਂਸਿਬਿਲਟੀ ਹੈ, ਉਸ ਤੋਂ ਬਾਅਦ ਸਾਡੀ ਵੀ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਕਿ ਅਸੀਂ ਤੁਹਾਡੇ ਹਰ ਚੀਜ਼ ਨੂੰ ਅੱਗੇ, ਚੰਗੀ ਚੀਜ਼ ਨੂੰ ਅਸੀਂ ਅੱਗੇ ਲੈ ਕੇ ਜਾਈਏ।
ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਤੇ ਹੁਲਾਰ ਦੇ ਰਹੇ ਹੋ। ਆਮ ਤੌਰ 'ਤੇ ਜਿਹੜੀ ਫਿਲਮ ਹੁੰਦੀ ਹੈ ਨਾ, ਦੋ ਤਰ੍ਹਾਂ ਨਾਲ ਮਸ਼ਹੂਰ ਹੁੰਦੀ ਹੈ, ਇੱਕ ਲੋਕਾਂ ਦੇ ਦਿਲਾਂ 'ਚ, ਇੱਕ ਇੰਟਰਨੈਟ 'ਤੇ। ਔਰ ਇੰਟਰਨੈਟ 'ਤੇ ਕਈ ਵਾਰੀ ਹੁੰਦੀ ਹੈ, ਕਈ ਵਾਰੀ ਹੁੰਦੀ ਉਹ ਨਹੀਂ। ਔਰ ਬਹੁਤ ਸਾਰੀਆਂ ਫਿਲਮਾਂ ਦਾ ਵਪਾਰ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਆਪ ਹੀ ਕਈ ਵਾਰੀ ਪ੍ਰੋਡਿਊਸਰ ਟਿਕਟਾਂ ਚੱਕ ਲੈਂਦੇ ਆ ਅਤੇ ਔਨਲਾਈਨ ਤੁਹਾਨੂੰ ਇਹ ਸ਼ੋਅ ਹੁੰਦਾ ਹੈ ਕਿ ਇਹ ਤਾਂ ਸਾਰੀਆਂ ਵਿਕ ਗਈਆਂ, ਜਦ ਕਿ ਥੀਏਟਰ ਖਾਲੀ ਹੁੰਦਾ।
ਸਾਡੇ ਨਾਲ ਹੋ ਗਿਆ।
ਹਾਂ, ਹੋ ਗਿਆ ਨਾ ਤੁਹਾਡੇ ਨਾਲ। ਪਰ ਅਸੀਂ ਚਾਹੁੰਦੇ ਹਾਂ ਕਿ ਇਹਦੀ ਗੱਲ ਤੁਸੀਂ ਕਰੋ ਕਿਉਂਕਿ ਤੁਹਾਡੀ ਫਿਲਮ ਹੈ। ਔਰ ਮੈਂ ਬੇਨਤੀ ਕਰਦਾ ਕਿ ਜੇ ਅਸੀਂ ਆਪਣੀ ਕੰਪਨੀ ਨੂੰ ਵੀ ਕਿਹਾ, ਜੇ ਉਹ ਵੀ ਝੂਠ ਬੋਲਣਗੇ ਤੁਸੀਂ ਐਕਸਪੋਜ਼ ਕਰਨਾ, ਹਰ ਬੰਦੇ ਨੂੰ ਕਰਨਾ, ਕਿਉਂਕਿ ਤੁਹਾਡੇ ਆਸ 'ਤੇ, ਤੁਹਾਡੀ ਕਸਵੱਟੀ 'ਤੇ ਖਰੇ ਉਤਰਨਾ ਹੀ ਸਾਡਾ ਕੰਮ ਹੈ। ਜੇ ਅਸੀਂ ਤੁਹਾਨੂੰ ਝੂਠ ਬੋਲ ਕੇ 4 ਦਿਨ ਦਾ ਵਪਾਰ ਦਿਖਾ ਵੀ ਦੇਵਾਂਗੇ ਤਾਂ ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਇੱਕ ਹੋਰ ਬੱਕਰਾ ਅੱਗੇ ਹਲਾਲ ਕਰਨਾ, ਕੋਈ ਨਵਾਂ ਪ੍ਰੋਡਿਊਸਰ। ਬਿਲਕੁਲ ਨਹੀਂ ਕਰਾਂਗੇ। ਬਿਲਕੁਲ ਜਿਸ ਤਰ੍ਹਾਂ ਦੇ ਤੁਸੀਂ ਸਾਨੂੰ ਸਮਝਦੇ ਤੇ ਸੋਚਦੇ ਹੋ ਉਸੇ ਤਰ੍ਹਾਂ ਤੁਰਾਂਗੇ। ਭੁੱਖੇ ਮਰਨਾ ਮਨਜ਼ੂਰ ਹੈ ਪਰ ਝੂਠ ਨਹੀਂ ਬੋਲਾਂਗੇ, ਇਹ ਵਾਅਦਾ ਤੁਹਾਡੇ ਨਾਲ।
Thank you ਜੀ। ਅਸੀਂ ਨਾ ਜਦੋਂ ਸ਼ੁੱਕਰਵਾਰ ਵਾਲੇ ਦਿਨ ਅਸੀਂ ਪ੍ਰੀਵਿਊ ਰਿਕਾਰਡ ਕਰਨਾ ਸੀ, ਮੈਂ ਇਕੱਲਾ ਨਹੀਂ, ਸਾਰਾ ਮੀਡੀਆ ਇੱਥੇ ਆਇਆ ਸੀਗਾ। ਤੁਹਾਡੇ ਪਿੰਡਾਂ ਦੇ ਬਜ਼ੁਰਗ ਬਹੁਤ ਆਏ ਹੋਏ ਸੀ ਇੱਥੇ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਬੜੀ ਕਿਹਾ, ਉਹ ਸਾਡਾ ਮੁੰਡਾ ਯਾਰ, ਅਸੀਂ ਫਿਲਮ ਨਹੀਂ ਦੇਖਣ ਆਵਾਂਗੇ ਤਾਂ ਹੋਰ ਕੌਣ ਦੇਖਣ ਆਊ? ਸੋ ਉਹਨਾਂ ਦੇ ਬਜ਼ੁਰਗਾਂ ਦੇ ਵਿੱਚ ਇੰਨਾ ਉਤਸ਼ਾਹ ਸੀ, ਪਿਆਰ ਸੀ। ਉਹ ਤੁਹਾਡੇ ਪਿਤਾ ਜੀ ਨੂੰ ਵੀ ਜਾਣਦੇ ਸੀ, ਤੁਹਾਨੂੰ ਵੀ ਜਾਣਦੇ ਸੀ ਤੇ ਬਹੁਤ ਚੰਗਾ ਲੱਗਿਆ, ਮਤਲਬ ਵੀ ਪਿੰਡਾਂ ਦੇ ਲੋਕ ਜਿਹੜੇ ਨੇ ਉੱਥੋਂ ਨਿਕਲ ਨਿਕਲ ਕੇ।
ਜਦੋਂ ਤੋਂ ਮਾਂ ਬਾਪ ਗੁਜ਼ਰਿਆ ਮੇਰੇ, ਉਸ ਦਿਨ ਤੋਂ ਮੇਰੇ ਲਈ ਇਹ ਹਰ ਬਜ਼ੁਰਗ ਮਾਂ ਬਾਪ ਦੇ ਸਮਾਨ ਹੈ। ਔਰ ਅਸੀਂ ਜਦੋਂ ਘਰੋਂ ਨਿਕਲਦੇ ਸਾਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਮਾਂ ਬਾਪ ਹੈ ਨਹੀਂ।
ਕਿਆ ਬਾਤ।